ਸਤਿਕਾਰਯੋਗ ਬਟਾਲਾ ਦੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੀ ਹੀਰਾ ਵਾਲੀਆ ਜੀ, ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਹੈਗੀ ਹੈ ਜਿਹੜਾ ਇੰਡੀਆ ਦਾ ਬਜਟ ਸਾਡੇ ਫਾਈਨੈਂਸ ਮਿਨਿਸਟਰ ਸੀਤਾਰਮਨ ਜੀ ਨੇ ਪੇਸ਼ ਕੀਤਾ, ਉਸ ਦੇ ਬਾਰੇ, ਉਸ ਦੇ ਉੱਤੇ ਅਸੀਂ ਦੱਸਣਾ ਵੀ ਸਾਡੀ ਗਵਰਨਮੈਂਟ ਨੇ ਕੀ ਪੇਸ਼ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸਰਕਾਰ ਕੀ ਕਰੇਗੀ। ਸਾਰਿਆਂ ਨਾਲੋਂ ਪਹਿਲੇ ਇਹ ਮੈਂ ਦੱਸਣਾ ਚਾਹੁੰਦਾ ਵੀ ਟੋਟਲ ਜਿਹੜਾ ਬਜਟ ਹੈ ਸਾਡਾ ਇੰਡੀਆ ਦਾ, ਉਹ 53.5 ਲੱਖ ਕਰੋੜ ਹੈ, 53.5 ਲੱਖ ਕਰੋੜ। ਤੇ ਜਿਹਦੇ ਤੇ ਕੈਪੀਟਲ ਐਕਸਪੈਂਡੀਚਰ, ਜਿੱਦਾਂ ਸੜਕਾਂ, ਰੇਲਵੇਜ਼, ਬ੍ਰਿਜਸ, ਉਹ 12.2 ਲੱਖ ਕਰੋੜ ਦੀ ਬੂਸਟ ਮਿਲੇਗੀ ਇਨਫਰਾਸਟ੍ਰਕਚਰ ਨੂੰ। ਜਿੱਦਾਂ ਅੱਗੇ ਤੁਸੀਂ ਦੇਖਿਆ ਬਈ ਆਪਣਾ ਰੋਡ ਦਾ ਜਿਹੜੇ ਐਕਸਪ੍ਰੈਸ ਵੇ ਬਣਾਇਆ ਗਿਆ, ਜਿਹੜਾ ਕਨੈਕਟ ਕੀਤਾ ਹੈ ਬੰਬੇ ਤੋਂ ਲੈ ਕੇ ਤੇ ਜਿਹੜਾ ਹੈ ਜੰਮੂ ਤੱਕ, ਉਹ ਐਕਸਪ੍ਰੈਸ ਵੇ ਵਰਗੇ ਇਹਨਾਂ ਨੇ ਚਾਰ ਹੋਰ ਮੇਨ ਐਕਸਪ੍ਰੈਸ ਵੇਜ਼ ਬਣਾ ਰਹੇ ਨੇ, ਜਿਹਦਾ ਟੋਟਲ ਐਕਸਪੈਂਡੀਚਰ 12.2 ਲੱਖ ਕਰੋੜ ਦਾ ਆ ਰਿਹਾ। ਸੈਕੰਡ, ਜਿਹੜੀ ਇਨਕਮ ਟੈਕਸ ਤੇ ਮਿਡਲ ਕਲਾਸ ਨੂੰ ਜਿਹੜੀ ਰਿਲੀਫ ਦਿੱਤੀ ਗਈ ਹੈ, ਜਿੱਦਾਂ ਪਿਛਲੀ ਵਾਰ ਸਰਕਾਰ ਨੇ ਕੀਤਾ ਸੀ ਵੀ ਅਸੀਂ 12 ਲੱਖ ਰੁਪਏ ਤੱਕ ਇਨਕਮ ਟੈਕਸ ਦੀ ਰਿਬੇਟ ਜਿਹੜੀ ਅਸੀਂ ਦਿੱਤੀ ਹੈ, ਉਸ ਦੇ ਉੱਤੇ ਮਿਡਲ ਕਲਾਸ ਨੂੰ ਇਹਨਾਂ ਨੇ ਹੋਰ ਵੀ ਉਹਨੂੰ ਸਿੰਪਲੀਫਾਈ ਕੀਤਾ ਹੈ, ਯਾਨੀ ਕਿ ਜਿਹੜੇ ਟੈਕਸ ਦੇ ਕੰਪਲਾਈਂਸਸ ਨੇ, ਉਹ ਸਾਰਿਆਂ ਨਾਲੋਂ ਜਿਹੜਾ ਜ਼ਰੂਰੀ ਚੀਜ਼ ਆ, ਆਪਾਂ ਦੇਖਿਆ ਵੀ ਜਿਹੜਾ ਇਸ ਵਾਰ ਸਾਡਾ ਮਿਸ਼ਨ ਸਿੰਦੂਰ ਸੀ, ਜਿਹੜੀ ਲੜਾਈ ਸਾਡੀ ਪਾਕਿਸਤਾਨ ਦੇ ਨਾਲ ਰਹੀ, ਚਾਹੇ ਉਹ ਚੰਦ ਦਿਨ ਹੀ ਰਹੀ, ਪਰ ਉਸ ਦੇ ਵਿੱਚ ਤੁਸੀਂ ਦੇਖਿਆ ਵੀ ਟੈਕਨੋਲੋਜੀ, ਹੁਣ ਲੜਾਈ ਜਿਹੜੀ ਹੈ ਨਾ, ਉਹ ਸੜਕਾਂ ਤੇ ਜਾਂ ਫੌਜੀਆਂ ਵੱਲੋਂ ਉੱਦਾਂ ਨਹੀਂ ਲੜੀ ਜਾਂਦੀ, ਇਹ ਹੁਣ ਟੈਕਨੀਕ ਦੇ ਨਾਲ ਤੁਹਾਡੇ ਇਹ ਜਿਹੜੀ ਵਾਰ ਹੈ, ਇਹ ਟੈਕਨੀਕਲ ਵਾਰਫੇਅਰ ਹੋ ਗਿਆ ਹੁਣ। ਕਿਹਦੇ ਕੋਲ ਚੰਗੀਆਂ ਮਿਸਾਈਲਸ ਨੇ, ਕਿਹਦੇ ਕੋਲ ਚੰਗੀ ਟੈਕਨੋਲੋਜੀ ਹੈ, ਜਿਸ ਦੇ ਵਿੱਚ ਤੁਸੀਂ ਦੇਖਿਆ ਵੀ ਮੈਂ ਉਸ ਡਿਫੈਂਸ ਨੂੰ ਹੋਰ ਤਗੜਿਆ ਕਰਨ ਲਈ ਇਹਨਾਂ ਨੇ 12 ਲੱਖ, 12.75 ਲੱਖ ਦਾ ਜਿਹੜਾ ਹੈਗਾ ਨਾ ਇਹ, ਸੌਰੀ, 7.84 ਲੱਖ ਕਰੋੜ, 15% ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਜਿਹੜਾ ਡਿਫੈਂਸ ਦੇ ਉੱਤੇ ਸਾਡੀ ਸਰਕਾਰ ਖਰਚ ਕਰ ਰਹੀ ਹੈ। ਉਹ ਆਤਮ ਨਿਰਭਰ ਭਾਰਤ, ਜਿਹਦੇ ਵਿੱਚ ਤੁਸੀਂ ਦੇਖਿਆ ਵੀ ਜਿੰਨੀਆਂ ਵੀ ਵੱਡੀਆਂ ਚਾਹੇ ਉਹ ਜਹਾਜ਼ ਨੇ, ਚਾਹੇ ਉਹ ਹੈਲੀਕਾਪਟਰ ਨੇ, ਉਹ ਵੀ ਹੁਣ ਇੰਡੀਆ ਦੇ ਵਿੱਚ ਮੈਨੂਫੈਕਚਰ ਹੋਣੇ ਸ਼ੁਰੂ ਹੋ ਗਏ ਆ। ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਗਨਜ਼ ਨੇ, ਜਿਹੜੀਆਂ ਲੜਾਈ 'ਚ ਲੜੀਆਂ ਜਾਂਦੀਆਂ, ਉਹ ਵੀ ਇੰਡੀਆ ਦੇ ਵਿੱਚ ਹੁਣ ਮੈਨੂਫੈਕਚਰ ਹੋਣੀਆਂ ਸ਼ੁਰੂ ਹੋ ਗਈਆਂ, ਜਿਹੜੀਆਂ ਕਿ ਅੱਗੇ ਅਸੀਂ ਰਸ਼ੀਆ ਕੋ, ਅਮਰੀਕਾ ਕੋ, ਫਰਾਂਸ ਕੋ, ਅਲੱਗ-ਅਲੱਗ ਕੰਟਰੀਜ਼ ਕੋ ਲੈਂਦੇ ਸੀ। ਉਹ ਅੰਡਰ ਦਾ ਸਕੀਮ ਆਤਮ ਨਿਰਭਰ ਭਾਰਤ, ਉਹ ਪ੍ਰਧਾਨ ਮੰਤਰੀ ਜੀ ਨੇ ਉਸ ਸਕੀਮ ਦੇ ਵਿੱਚ ਭਾਰਤ ਵਰਲਡ ਦੇ ਵਿੱਚ ਅੱਜ ਥਰਡ, ਜਿਹਨੂੰ ਕਹਿੰਦੇ ਸਟਰੋਂਗੈਸਟ ਕੰਟਰੀ ਜਿਹੜੀ ਹੈ ਡਿਫੈਂਸ ਵਿੱਚ ਅੱਗੇ ਸਾਬਤ ਹੋ ਰਹੀ ਹੈ। ਔਰ ਇਸ ਦੇ ਵਿੱਚ ਕੈਪੀਟਲ ਐਕਸਪੈਂਡੀਚਰ ਜਿਹੜੀ ਮਾਡਰਨਾਈਜੇਸ਼ਨ 1 ਲੱਖ 80, 1.80 ਲੱਖ ਕਰੋੜ, ਜਿਹੜਾ ਉਹ ਪਿਛਲੀ ਵਾਰ ਤਕਰੀਬਨ 2 ਲੱਖ ਕਰੋੜ ਦਾ ਸੀ, ਇਹ ਡਬਲ ਕਰ ਦਿੱਤਾ ਗਿਆ ਹੈ। ਯਾਨੀ ਕਿ ਇਨਫਰਾਸਟ੍ਰਕਚਰ ਟੈਕਨੋਲੋਜੀਜ਼ ਦੇ ਉੱਤੇ ਜਿਹੜਾ ਉਹ ਤੇ ਐਕਸਪੈਂਡੀਚਰ ਵੀ ਡਬਲ ਕੀਤਾ ਗਿਆ। ਤੋ ਗਵਰਨਮੈਂਟ ਦੀ reaffirmation strengthening India's defence capabilities and force readiness, ਮਤਲਬ ਇਹ ਹੈ ਵੀ ਇੰਡੀਆ ਦੀ ਜਿਹੜੀ ਡਿਫੈਂਸ ਦੀ ਕੈਪੇਬਿਲਿਟੀ ਹੈ, ਸਾਨੂੰ ਕਿਸੇ ਕੋਲੋਂ ਕੋਈ ਵੀ ਸ਼ਸਤਰ ਖਰੀਦਣ ਦੀ ਲੋੜ ਨਹੀਂ। ਹਿੰਦੁਸਤਾਨ ਆਪਣੇ ਆਪ ਤੇ ਨਿਰਭਰ ਹੈ ਔਰ ਹਮੇਸ਼ਾ ਤਿਆਰ ਬਰ ਤਿਆਰ ਹੈ। ਜਦੋਂ ਤੁਸੀਂ ਕਿਸੇ ਟਾਈਮ ਵੀ ਕੋਈ ਚੀਜ਼ ਦੀ ਇਵੈਂਚੁਅਲਿਟੀ ਹੁੰਦੀ ਹੈ ਤੇ ਵੀ ਇੰਡੀਆ ਦੀ ਰੈਡੀਨੈਸ ਹਮੇਸ਼ਾ ਤਿਆਰ ਹੈ। ਜਿਹੜਾ ਚੌਥਾ ਮੇਨ ਹੈਗਾ, ਉਹ ਹੈਗਾ ਹੈਲਥ ਕੇਅਰ ਤੇ ਲਾਈਫ ਸੇਵਿੰਗ ਡਰੱਗਸ। ਜਿਹੜੀ ਅਸੀਂ ਹਮੇਸ਼ਾ ਕਹਿੰਦੇ ਆ ਵੀ ਐਜੂਕੇਸ਼ਨ ਤੇ ਜਿਹੜਾ ਸਾਡੀ ਹੈਲਥ ਹੈ, ਉਸ ਦੇ ਉੱਤੇ ਜਿਹੜਾ ਦੇਸ਼ ਨੂੰ ਧਿਆਨ ਦੇਣਾ ਚਾਹੀਦਾ ਹੈ। ਜਿਸ ਤਰੀਕੇ ਨਾਲ ਤੁਸੀਂ ਦੇਖਿਆ ਸੀ ਵੀ ਪ੍ਰਾਈਮ ਮਿਨਿਸਟਰ ਸਾਹਿਬ ਦਾ ਜਿਹੜਾ ਉਹ ਹੈਲਥ ਕਾਰਡ ਸੀਗਾ 5 ਲੱਖ ਰੁਪਏ ਦਾ, ਉਸ ਦੇ ਉੱਤੇ ਵੀ ਬੜ੍ਹੋਤਰੀ ਕੀਤੀ ਜਾਏਗੀ ਔਰ ਇਹ ਇਨਸ਼ੋਰ ਕੀਤਾ ਜਾ ਰਿਹਾ ਹੈ ਵੀ ਜਿਹੜਾ ਕਾਮਨ ਮੈਨ ਹੈ, ਉਹਨੂੰ ਹੈਲਥ ਦੀ ਪੂਰੀਆਂ ਸਰਵਿਸਿਜ਼ ਦਿੱਤੀਆਂ ਜਾਣ ਤੇ ਜਿਹੜਾ ਡਰੱਗ ਹੈ, ਜਿਹੜੇ ਇਹਦੀ ਫਾਰਮਾ ਦੀ ਜਿਹੜੀ ਇੰਡਸਟਰੀ ਹੈ, ਉਹਨੂੰ ਹੋਰ ਉਹਨਾਂ ਨੇ ਕਿਹਾ ਵੀ ਇਸ ਦੀ ਵੱਧ ਤੋਂ ਵੱਧ ਜਿਹੜੀ ਹੈ ਉਹਦੀ ਲਗਾਉਣੀਆਂ ਚਾਹੀਦੀ ਹੈ ਕੰਟਰੀ ਤੇ, ਤਾਂ ਕਿ ਡਰੱਗ ਸਸਤੀ ਹੋਵੇ, ਆਮ ਆਦਮੀ ਤੇ ਜਿਹੜਾ ਬੋਝ ਹੈ ਉਹ ਘਟੇ। ਤੋ ਉਹਦੇ ਉੱਤੇ ਇਹਨਾਂ ਨੇ exemption on medicine for rare disease introduce, ਯਾਨੀ ਕਿ ਕੈਂਸਰ ਦੀਆਂ 17 ਐਸੈਂਸ਼ੀਅਲ ਜਿਹੜੀਆਂ ਡਰੱਗਸ ਨੇ, ਉਸ ਦੀ ਇਹਨਾਂ ਨੇ ਬਹੁਤ ਜ਼ਿਆਦਾ ਉਹ ਕੱਟ ਕਰ ਦਿੱਤੀ ਹੈ, ਬਿਲਕੁਲ ਆਲਮੋਸਟ 0% ਤੇ ਤੁਹਾਨੂੰ ਉਹ ਦਵਾਈਆਂ ਜਿਹੜੀਆਂ ਨੇ ਬਾਹਰਲੇ ਮੁਲਕਾਂ ਤੋਂ ਵਿੱਚੋਂ ਵੀ ਮਿਲਣਗੀਆਂ। Exemption on medicine for rare disease introduced, ਵੀ ਕੋਈ ਰੇਅਰ ਡਿਜ਼ੀਜ਼ ਹੈ, ਉਹਦੇ ਤੇ ਉੱਤੇ ਵੀ ਇਹਨਾਂ ਨੇ ਜਿਹੜੀ ਐਗਜ਼ੈਂਪਸ਼ਨ ਕਰ ਦਿੱਤੀ ਹੈ ਕਿਸੇ ਤਰੀਕੇ ਦੇ ਟੈਕਸ ਦੀ ਮੈਡੀਸਨਸ ਦੇ ਉੱਤੇ।
ਬਾਇਓ ਫਾਰਮਾ ਸ਼ਕਤੀ ਮਿਸ਼ਨ, ਜਿਹੜੀ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਵੀ 10,000 ਕਰੋੜ ਰੁਪਈਆ ਅਲਾਟ ਕੀਤਾ ਹੈ ਨਵੀਂ ਡੋਮੈਸਟਿਕ ਬਾਇਓ ਫਾਰਮਾ ਮੈਨੂਫੈਕਚਰਿੰਗ ਲਈ, ਜਿੱਦਾਂ ਕੈਂਸਰ, ਡਾਇਬਟੀਜ਼ ਤੇ ਜਿਹੜੀਆਂ ਹੋਰ ਰੈਗੂਲਰ ਅਸੀਂ ਵੇਖਦੇ ਹਾਂ ਵੀ ਹਾਰਟ ਦੀਆਂ ਡਿਜ਼ੀਜ਼ਸ ਨੇ, ਇਹਨਾਂ ਉੱਤੇ 10,000 ਕਰੋੜ ਦੀ ਗਵਰਨਮੈਂਟ ਵੱਲੋਂ ਹੋਰ ਦਿੱਤੇ ਨੇ ਇਨਸੈਂਟਿਵਸ ਵੀ ਜੇ ਕੋਈ ਇੰਡਸਟਰੀ ਲਾਏਗਾ, ਉਸ ਦੇ ਉੱਤੇ ਜੋ ਉਹਨਾਂ ਨੂੰ ਰਿਬੇਟ ਮਿਲੇਗੀ ਜਾਂ ਉਹ ਸਾਰੇ ਜਿਹੜੀਆਂ ਚੀਜ਼ਾਂ ਸਾਡੀ ਸਰਕਾਰ ਕਰ ਰਹੀ ਹੈ। ਤੇ focus on expanding regional medical hubs, emergency care, mental health, allied services and Ayurvedic AYUSH infrastructure. ਤੇ ਮੇਜਰ ਹੁਣ ਪੰਜਾਬ ਦੇ ਲਈ ਜਿਹੜੀ ਸਾਡੀ ਉਹ ਹੈਗੀ ਹੈ, ਉਹ ਐਗਰੀਕਲਚਰ ਤੇ ਰੂਰਲ ਇਕਨੋਮੀ ਦੇ ਉੱਤੇ ਹੈ। ਇਸ ਦੇ ਵਿੱਚ ਇਹਨਾਂ ਨੇ budget reaffirmed support for integrated rural development with allocation for livestock, fisheries and market linkage. ਮਤਲਬ ਇਹ ਹੈ ਵੀ ਸਾਡੀ ਸਰਕਾਰ ਨੇ ਕੈਟਲਸ ਤੇ, ਗਾਵਾਂ ਮੱਝਾਂ ਤੇ, ਫਿਸ਼ਰੀਜ਼ ਤੇ, ਹੈਚਰੀ ਜਿਹੜੀਆਂ ਹੈਨਸ ਵਗੈਰਾ, ਇਹਨਾਂ ਦੇ ਉੱਤੇ ਉਹਨੂੰ ਇਨਕਰੇਜ ਕਰਨ ਲਈ ਬਹੁਤ ਸਾਰੇ ਬਜਟ ਉਹਦੇ ਵਿੱਚ ਆਪਣੀ ਸਪੋਰਟ ਦਿੱਤੀ ਹੈ। ਤੇ ਪੰਜਾਬ ਦੇ ਵਿੱਚ ਉਹਨਾਂ ਨੇ ਜਿਸ ਤਰੀਕੇ ਅੱਗੇ ਗਵਰਨਮੈਂਟ ਦੀ ਇਹ ਵੀ ਸੀ ਵੀ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਗਾਵਾਂ ਮੱਝਾਂ, ਤਿੰਨ ਤਿੰਨ ਗਾਵਾਂ ਮੱਝਾਂ ਦਿੱਤੀਆਂ ਜਾਣ, ਜਿਹਦੇ ਤੇ ਫ੍ਰੀ ਦਿੱਤੀਆਂ ਜਾਣ ਔਰ ਉਹ ਹੌਲੀ ਹੌਲੀ ਜਿਹੜਾ ਉਹ ਤੇ ਕੋਈ ਇੰਟਰਸਟ ਨਹੀਂ ਲਾਇਆ ਜਾਏਗਾ। ਉਹਦੀ ਕੀਮਤ ਜਿਹੜੀ ਹੈ ਲੇਡੀਜ਼ ਆਪਣੇ ਜਦੋਂ ਵੇਚ ਕੇ ਦੁੱਧ ਵਗੈਰਾ ਜਾਂ ਘਿਓ ਵੇਚ ਕੇ ਸਰਕਾਰ ਨੂੰ ਵਾਪਸ ਕਰੇਗੀ। ਕੋਆਪਰੇਟਿਵ ਦੇ ਰਾਹੀਂ ਉਹਨਾਂ ਨੇ ਇਹ ਸਕੀਮਾਂ ਵੀ ਇਨਕਰੇਜ ਕੀਤੀਆਂ ਨੇ। So <clears throat> special AI enabled tools, Bharat Vistar, to provide localized advisory to farmers. ਤੇ ਜਿੱਦਾਂ ਹੁਣ ਆਪਣੀ ਅਸੀਂ ਝੋਨਾ ਕਣਕ ਬੀਜਦੇ ਆ ਤੇ ਅਸੀਂ ਕਈ ਵਾਰ ਆਪਣੇ ਕਿਸਾਨਾਂ ਨੂੰ ਕਹੀਦਾ ਵੀ ਯਾਰ, ਤੁਸੀਂ ਇਹ ਜਿਹੜਾ ਸਾਈਕਲ ਹੈ ਨਾ, ਇਹਨੂੰ ਤੋੜੋ ਤਾਂ ਕਿ ਪਾਣੀ ਘੱਟ ਲੱਗੇ, ਪਾਣੀ ਬਹੁਤ ਥੱਲੇ ਜਾ ਰਿਹਾ ਹੈ। ਤਾਂ ਸਰਕਾਰ ਨੇ ਨਵੀਂ ਚੀਜ਼ਾਂ ਦੇ ਉੱਤੇ, ਜਿੱਦਾਂ ਸੰਦਲਵੁੱਡ ਹੈ, ਸੰਦਲਵੁੱਡ ਦਾ ਤੁਸੀਂ ਆਮ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਸੁਣਿਆ ਹੋਏਗਾ ਵੀ ਜੇ ਤੁਸੀਂ 1 ਏਕੜ ਦੇ ਵਿੱਚ ਤੁਸੀਂ ਬੀਜ ਦਿਓ, ਇੱਕ ਪੇੜ ਜਿਹੜਾ ਉਹ ਤੁਹਾਨੂੰ 15 ਲੱਖ ਰੁਪਏ ਦਾ ਇੱਕ ਪੇੜ 12 ਸਾਲਾਂ ਬਾਅਦ ਜਾ ਕੇ ਇਨਕਮ ਦੇਣੀ ਸ਼ੁਰੂ ਕਰਦਾ ਹੈ। ਉਹ ਸਾਰੀ ਡਿਟੇਲਸ ਉਹਨਾਂ ਨੇ ਇਹ ਦਿੱਤੀਆਂ ਵੀ ਉਸ ਤੇ ਤਾਂ ਕਿ sandalwood, coconut, nuts and value chain development to increase farmer income, promoting diversification for farmer, ਯਾਨੀ ਕਿ ਡਾਈਵਰਸੀਫਾਈ ਦੂਜੀਆਂ ਜਿਹੜੀ ਕਣਕ ਝੋਨੇ ਤੋਂ ਇਹ ਚੀਜ਼ਾਂ ਲਾਓਗੇ ਤੇ ਤੁਹਾਨੂੰ ਉਹਦੀ ਆਮਦਨ ਬਹੁਤ ਜ਼ਿਆਦਾ ਹੋਏਗੀ। ਮਤਲਬ ਇਹ ਹੁੰਦਾ ਜੇ ਤੁਸੀਂ ਪੇੜ ਲਾ ਦੋ, ਇਹਦਾ ਮਤਲਬ 12 ਸਾਲ ਅਗਲਾ ਕਹੇਗਾ ਮੈਂ ਕੀ ਕਰਾਂਗਾ ਜੀ? ਉਹਦੇ ਵਿੱਚ ਖੇਤੀ ਹੁੰਦੀ ਹੈ, ਉਹਦੇ ਵਿੱਚ ਤੁਸੀਂ ਕਣਕ ਵੀ ਬੀਜ ਸਕਦੇ ਹੋ, ਹੋਰ ਚੀਜ਼ਾਂ ਵੀ ਬੀਜ ਸਕਦੇ ਹੋ। ਮਤਲਬ ਇਹ ਹੈ ਵੀ ਜਦੋਂ ਤੁਹਾਡਾ ਪੇੜ 12 ਸਾਲਾਂ ਬਾਅਦ ਹੋਏਗਾ, ਤੁਸੀਂ ਇਹ ਵੇਖੋ ਕਿੱਲੇ ਦੇ ਵਿੱਚ 400 ਜੇ ਬੂਟਾ ਲੱਗਾ ਹੋਏਗਾ ਤੇ ਕਿੰਨੇ ਪੈਸੇ ਤੁਹਾਨੂੰ 1 ਏਕੜ ਚੋਂ ਮਿਲਣਗੇ। ਸੋ ਇਹ ਐਗਰੀਕਲਚਰ ਨੂੰ, ਫਿਰ ਇੰਡਸਟਰੀ ਨੂੰ, ਜਿਹੜੀ MSME manufacturing ਹੈ, ਉਹ ਨਵੀਂ ਅਲਾਟਮੈਂਟ ਗਵਰਨਮੈਂਟ ਨੇ 10,000 ਕਰੋੜ ਦੀ ਕੀਤੀ ਹੈ ਇਸ ਇੰਡਸਟਰੀ ਨੂੰ ਇਨਹੈਂਸ ਕਰਨ ਲਈ। ਜਿਹੜੀ ਮਿਡਲ ਕਲਾਸ ਛੋਟੀ ਇੰਡਸਟਰੀ ਹੈ, ਉਹਨੂੰ ਗਵਰਨਮੈਂਟ ਨੇ 10,000 ਕਰੋੜ ਰੁਪਏ ਦੀ ਅਲਾਟਮੈਂਟ ਕੀਤੀ ਹੈ ਤਾਂ ਕਿ ਉਹਦੇ ਵਿੱਚ ਉਹ ਇੰਡਸਟਰੀ ਲੱਗ ਸਕੇ। Infrastructure and connectivity, capital expenditure raised to 12.2 lakh crore to drive infrastructure growth. ਉਹ ਜਿਹੜੀ ਮੈਂ ਤੁਹਾਨੂੰ ਸੜਕਾਂ ਦੀ ਗੱਲ ਕੀਤੀ ਹੈ। Announcement of seven high speed rail corridors like Vande Bharat, 20 new national waterways for freight expansion. ਮਤਲਬ ਇਹ ਹੈ ਵੀ ਜਿੱਦਾਂ ਵੰਦੇ ਭਾਰਤ ਟ੍ਰੇਨ ਇਹਨਾਂ ਨੇ ਹਾਈ ਸਪੀਡ ਟ੍ਰੇਨਸ ਕੀਤੀਆਂ ਨੇ, ਉਹ ਸਪੈਸ਼ਲ ਟਰੈਕਸ ਉਸ ਕਿਸਮ ਦੀਆਂ ਟ੍ਰੇਨਸ ਨੂੰ, ਬੁਲਟ ਟ੍ਰੇਨ, ਵੰਦੇ ਭਾਰਤ, ਸ਼ਤਾਬਦੀ ਐਕਸਪ੍ਰੈਸ, ਉਹ ਟ੍ਰੇਨਸ ਚਲਾਈਆਂ ਜਾਣਗੀਆਂ, ਉਹ ਟਰੈਕਸ ਅਲੱਗ ਹੋਣਗੇ ਜਿਹੜੀ ਹਾਈ ਸਪੀਡ ਦੇ ਟਰੈਕਸ ਨੇ। ਹੁਣ ਸੜਕਾਂ ਵੀ ਤੁਸੀਂ ਇਹ ਦੇਖਿਓ ਵੀ ਬਾਹਰਲੇ ਮੁਲਕਾਂ ਵਾਂਗੂ ਵੀ ਸੜਕਾਂ ਉਹ ਐਕਸਪ੍ਰੈਸ ਵੇਜ਼ ਬਣਨਗੇ ਜਿਹਦੀ ਸਪੀਡ ਹੀ ਘੱਟੋ ਘੱਟ 150, 120 ਕਿਲੋਮੀਟਰ ਤੋਂ ਘੱਟ ਨਹੀਂ, ਤੁਸੀਂ 100 ਤੋਂ ਘੱਟ ਨਹੀਂ ਚਲਾ ਸਕਦੇ, ਘੱਟ ਚਲਾਓਗੇ ਤੇ ਤਾਂ ਯਾਨੀ ਕਿ ਹਾਈ ਸਪੀਡ ਰੋਡਸ ਨੇ। ਤੇ ਉਹਦੀ ਜਿਹੜੀ ਸੇਫਟੀ ਲਈ ਸਰਕਾਰ ਸਾਰੇ ਪ੍ਰਬੰਧ ਕਰਕੇ ਰੱਖਦੀ ਹੈ। ਸੋ 12 20 ਨਵੇਂ ਬੰਦਰਗਾਹ, ਵਾਟਰਵੇਜ਼, ਕਿ ਜਿੱਦਾਂ ਅੱਗੇ ਬੰਦਰਗਾਹ ਨੇ ਸਾਡੀਆਂ ਮੇਜਰ ਚੱਲਦੀਆਂ, ਉਹਨਾਂ 20 ਹੋਰ ਬੰਦਰਗਾਹਾਂ ਦੀ ਉਹ ਖੋਜ ਕਰਕੇ ਉਸ ਦੇ ਉੱਤੇ ਕੰਮ ਕਰ ਰਹੀ ਹੈ ਸਰਕਾਰ। ਇਹ ਮੇਜਰ ਸਾਡਾ ਬਜਟ ਹੈਗਾ ਹੈ। ਕਹਿਣ ਤੋਂ ਮਤਲਬ ਇਹ ਹੈ ਵੀ ਜਿੰਨਾ ਟੋਟਲ ਸਾਡਾ ਜਿਹੜਾ ਬਜਟ ਹੈਗਾ, ਉਹ ਬਜਟ ਪਿਛਲੀ ਵਾਰ ਨਾਲੋਂ ਡਿਓਢਾ ਬਜਟ ਸਾਡਾ for expansion, for building India, for ਆਤਮ ਨਿਰਭਰ ਇੰਡੀਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੋਦੀ ਜੀ, ਤੁਹਾਨੂੰ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਦੇਖੋ, ਜਦੋਂ ਟ੍ਰੇਡ ਦੀ ਗੱਲ ਚੱਲੀ, ਅਮਰੀਕਾ ਨੇ ਕਿੰਨਾ ਸਾਡੇ ਤੇ ਪ੍ਰੈਸ਼ਰ ਪਾਇਆ ਵੀ ਅਸੀਂ ਜੀ 100% ਟੈਰਿਫ ਕਰ ਦਾਂਗੇ, ਹੈ 50 ਕੀਤਾ ਵੀ, ਸਾਡੇ ਤੇ ਪ੍ਰੈਸ਼ਰ ਪਾਇਆ ਵੀ ਤੁਸੀਂ ਰਸ਼ੀਆ ਦਾ ਤੇਲ ਲੈਣਾ ਬੰਦ ਕਰੋ ਤੇ ਅਸੀਂ ਤਾਂ ਤੁਹਾਡਾ ਟੈਰਿਫ ਮਾਫ ਕਰੇ। ਇੰਡੀਆ ਟਸ ਤੋਂ ਮਸ ਨਹੀਂ ਕੀਤਾ। ਉਹਨੇ ਕਿਹਾ ਜੋ ਤੁਹਾਡਾ ਜੀ ਕਰਦਾ ਤੁਸੀਂ ਕਰ ਲਓ। ਅਸੀਂ ਆਪਣੀ ਦੋਸਤੀ ਇੱਕ ਚੀਜ਼ ਹੈ, ਟ੍ਰੇਡ ਇੱਕ ਚੀਜ਼ ਹੈ ਨਾਲ, ਵੀ ਅਸੀਂ ਤੁਹਾਡੇ ਕਹਿਣ ਤੇ ਕਰ ਦਈਏ ਤਾਂ ਉਹ ਟਿਕੇ ਰਹੇ। ਅੱਜ ਅਮਰੀਕਾ ਨੂੰ ਵਾਪਸ ਜਾਣਾ ਪਿਆ ਹਰ ਚੀਜ਼ ਤੇ। ਤੇ ਉਹੀ ਟਰੰਪ ਨੂੰ ਕਹਿਣਾ ਪਿਆ ਵੀ Mr. Modi is a visionary leader and my very good friend. ਮਤਲਬ ਇਹ ਹੈ ਵੀ ਜਦੋਂ ਲੀਡਰਸ਼ਿਪ ਦੀ ਕੁਆਲਿਟੀ ਇਹ ਹੁੰਦੀ ਹੈ ਵੀ ਜਦੋਂ ਤੁਸੀਂ ਦੇਸ਼ ਨੂੰ ਅਗਾਂਹ ਵਧਾ ਰਹੇ ਹੋ ਨਾ, ਤੁਹਾਡੇ ਸਾਹਮਣੇ ਬਹੁਤ ਸਾਰੇ ਇਹੋ ਜਿਹੇ ਇਸ਼ੂਜ਼ ਆਉਂਦੇ ਨੇ ਜਿੱਥੇ ਤੁਹਾਡੀ ਐਕਚੁਅਲ ਲੋਕ ਤੁਹਾਡੇ ਵੱਲ ਸਾਰੀ ਦੁਨੀਆ ਦੇ ਦੇਖਦੇ ਨੇ ਵੀ ਇਹ ਲੀਡਰ ਦੀ ਕੁਆਲਿਟੀ ਕੀ ਹੈ, ਕਿ ਲੀਡਰ ਝੁਕ ਗਿਆ, ਕਿ ਲੀਡਰ ਡਰ ਗਿਆ, ਉਹਨੇ ਕਿਹਾ ਨਹੀਂ ਜੀ, ਅਮਰੀਕਾ ਨਾਲ ਤੇ ਅਸੀਂ ਸੋਚ ਹੀ ਨਹੀਂ ਸਕਦੇ ਵੀ ਅਮਰੀਕਾ ਨਾਲ ਸਾਡਾ ਵਪਾਰ ਘਟ ਜੇ। ਪਰ ਅੱਜ ਉਹ ਟੈਰਿਫ ਨੂੰ ਘਟਾ ਕੇ 18% ਤੇ ਅਮਰੀਕਾ ਨੇ, ਤੁਸੀਂ ਦੇਖ ਰਹੇ ਹੋਣੇ ਪਿਛਲੇ 3-4 ਦਿਨਾਂ ਤੋਂ ਕਿੰਨੀ ਟਰੰਪ ਜੀ ਪ੍ਰਧਾਨ ਮੰਤਰੀ ਜੀ ਦੀ ਤਾਰੀਫ ਕਰ ਰਹੇ ਨੇ। ਹੋਈਆਂ ਕਿਉਂ? ਕਿਉਂਕਿ ਜਿਹੜੇ ਯੂਰਪੀਅਨ ਯੂਨੀਅਨ ਸੀ, ਉਹਨਾਂ ਨੇ ਇੰਡੀਆ ਨਾਲ ਡਾਇਰੈਕਟ ਆਪਣਾ ਟ੍ਰੇਡ ਸਾਈਨ ਕੀਤਾ। ਉਹਨਾਂ ਇਹ ਵੇਖਿਆ ਵੀ ਸਾਰੇ ਜਿੰਨੀਆਂ ਵੀ ਮੇਜਰ ਕੰਟਰੀਜ਼ ਨੇ, ਉਹ ਇੰਡੀਆ ਨਾਲ ਡਾਇਰੈਕਟ ਹੋ ਗਈਆਂ ਤੇ ਅਸੀਂ ਤੇ ਵਿੱਚੋਂ ਨਿਕਲ ਹੀ ਜਾਵਾਂਗੇ। ਤੋ ਉਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਅਮਰੀਕਾ ਨੇ ਆਪ ਝੁੱਕ ਕੇ ਤੇ ਮੋਦੀ ਜੀ ਦੀ ਤਾਰੀਫ ਕੀਤੀ। ਔਰ ਮੈਂ ਸਮਝਦਾ ਵੀ ਇੱਕ ਇਹੋ ਜਿਹਾ ਵਿਜ਼ਨਰੀ ਲੀਡਰ ਬੜੇ ਸਾਲਾਂ ਬਾਅਦ ਇੰਡੀਆ ਨੂੰ ਉਸ ਕਿਸਮ ਦਾ ਲੀਡਰ ਮਿਲਿਆ, ਜਿੱਥੇ ਅੱਜ ਤਰੱਕੀ ਦੇ ਰਾਹ ਤੇ, ਡਿਫੈਂਸ ਦੇ ਰਾਹ ਤੇ, ਇਕਨੋਮੀ ਵਾਈਜ਼ ਜੋ ਇੰਡੀਆ ਦੀ ਤਰੱਕੀ ਹੋ ਰਹੀ ਹੈ ਔਰ ਜਿਸ ਸਪੀਡ ਨਾਲ ਇੰਡੀਆ ਅੱਗੇ ਵਧ ਰਿਹਾ, ਤੁਹਾਡੇ ਸਾਹਮਣੇ ਸਾਰਾ ਇਨਫਰਾਸਟ੍ਰਕਚਰ ਹੈ, ਸਾਡੇ ਕਹਿਣ ਦੀ ਲੋੜ ਨਹੀਂ। ਤੇ ਮੈਂ ਇਸ ਤੇ ਮੁਬਾਰਕਬਾਦ ਦੇਣਾ ਚਾਹਨਾ ਮੋਦੀ ਜੀ ਨੂੰ, ਉਹਨਾਂ ਦੀ ਸਰਕਾਰ ਨੂੰ, ਸੀਤਾਰਮਨ ਜੀ ਨੂੰ, ਜਿਨ੍ਹਾਂ ਨੇ ਇੱਕ ਬਹੁਤ ਅੱਛਾ ਬਜਟ ਪੇਸ਼ ਕੀਤਾ ਹੈ। ਕਿਸੇ ਤੇ ਕੋਈ ਬੋਝ ਨਹੀਂ ਪਾਇਆ। ਬੇਸਿਕ ਕੀ ਹੁੰਦਾ ਹੈ, ਇੰਡਸਟਰੀ ਤੇ ਬੋਝ ਪੈ ਗਿਆ, ਇੰਡਸਟਰੀ ਵਾਲੇ ਚੀਕਦੇ ਨੇ ਜੀ ਸਾਡੇ ਤੇ ਬੋਝ ਪੈ ਗਿਆ, ਟੈਕਸ ਲੱਗ ਗਏ। ਕੋਈ ਕਿਸੇ ਤੇ ਟੈਕਸ ਨਹੀਂ, ਕੋਈ ਕਿਸੇ ਤੇ ਬੋਝ ਨਹੀਂ। ਇਨਫੈਕਟ ਆਪਣੀ ਇੰਡਸਟਰੀ ਨੂੰ ਇਹ ਗੱਲ ਕਹੀ ਹੈ ਵੀ ਇੰਡੀਆ 'ਚ ਯੂਨਿਟ ਲਾਓ, ਸੋ that ਆਤਮ ਨਿਰਭਰ ਭਾਰਤ ਮੀਨਸ ਵੀ ਸਾਨੂੰ ਕੇਵਲ ਵੇਖਣ ਦੀ ਲੋੜ ਨਾ ਪਏ, ਟੈਂਕ ਵੀ ਇੱਥੇ ਬਣਨ, ਜਹਾਜ਼ ਵੀ ਇੱਥੇ ਬਣਨ, ਮਸ਼ੀਨ ਗਨਾਂ ਵੀ ਇੱਥੇ ਬਣਨ, ਉਹੀ ਹੋ ਰਿਹਾ। ਔਰ ਜਿਹੜਾ ਸਾਡਾ ਬ੍ਰਹਮੋ, ਜਿਹੜਾ ਆਖਰੀ ਅਸੀਂ ਉਹਨਾਂ ਨੂੰ ਵਿਖਾਇਆ ਸੀ ਵੀ ਜੇ ਅਸੀਂ ਇਹ ਚਲਾਉਂਦੇ ਤੇ ਪਾਕਿਸਤਾਨ ਦਾ ਹਾਲ ਕੀ ਹੋਣਾ ਸੀ। ਜਿਹੜੀਆਂ ਚੀਜ਼ਾਂ ਮਿਸ਼ਨ ਸਿੰਦੂਰ ਦੇ ਉੱਤੇ ਜਿਹੜੀਆਂ ਫੈਕਟਸ ਆਉਣੀਆਂ ਸ਼ੁਰੂ ਹੋਈਆਂ, ਉਹ ਤੇ ਕਲੀਅਰ ਕੱਟ ਹੈ ਵੀ ਜੀ ਇਹ ਬਹੁਤ ਵੱਡੀ ਜਿੱਤ ਸੀ ਇੰਡੀਆ ਦੀ ਔਰ ਵਿਦ ਫੈਕਟਸ ਐਂਡ ਫਿਗਰਸ ਦਿੱਤੀ ਹੈ। ਸੋ ਮੈਂ ਸਮਝਦਾ ਵੀ ਦੇਸ਼ ਤਰੱਕੀ ਦੇ ਰਾਹ ਤੇ ਚੱਲ ਰਿਹਾ ਹੈ। ਅਸੀਂ under the visionary leadership of Narendra Modi ji ਔਰ ਉਹਨਾਂ ਦੀ ਸਾਰੀ ਸਰਕਾਰ ਔਰ ਭਾਰਤੀ ਜਨਤਾ party the commitment towards the society and India, for the growth of India, they are doing a tremendous job ਔਰ I wish them all the best. ਔਰ ਇਹ ਆਸ ਕਰਦੇ ਹਾਂ ਵੀ ਸਾਰੇ ਦੇਸ਼ ਦੇ ਨਾਲ ਪੰਜਾਬ ਵੀ ਤਰੱਕੀ ਦੇ ਰਾਹ ਤੇ ਚੱਲੇ। ਔਰ ਪੰਜਾਬ ਦੀ ਮੈਂ ਹੁਣ ਆਪਣੇ ਬਜਟ ਤੋਂ ਬਾਹਰ ਇੱਕ ਚੀਜ਼ ਹੋਰ ਕਹਿਣਾ ਚਾਹਾਂਗਾ ਵੀ ਮੈਂ ਆਪਣੇ ਪ੍ਰੈਸ ਵਾਲੇ ਸਾਥੀਆਂ ਨਾਲ ਹਮੇਸ਼ਾ ਗੱਲ, ਦੇਖੋ, ਮੈਂ ਸਮਝਦਾ ਵੀ ਇੱਕ ਲੀਡਰ ਆਫ the opposition, ਇੱਕ ਵੱਡਾ ਲੀਡਰ ਇੱਕ ਪਾਰਟੀ ਦਾ ਇਸ ਕਿਸਮ ਦੀ ਟਿੱਪਣੀ ਕਰੇ, ਪਹਿਲੇ ਤੇ ਉਹ ਹੀ ਨਹੀਂ ਫੱਬਦੀ। ਉਹ ਉਹਦੇ ਦਿਲ ਦੀ, ਉਹਦੀ ਜਿਹੜੀ ਦਿਮਾਗ ਦੀ ਸੋਚ ਹੈ, ਉਹਨੂੰ ਉਜਾਗਰ ਕੀਤਾ ਉਹਨਾਂ ਨੇ। That ਮੀਨ ਜਿਹੜਾ ਤੇ ਤੁਹਾਡੇ ਨਾਲ ਹੈ ਉਹ ਸਭ ਠੀਕ ਹੈ, ਜਿਹੜਾ ਦੂਜਾ ਉਹ ਟ੍ਰੇਟਰ ਹੋ ਗਿਆ। ਪੋਲਿਟਿਕਸ ਦੇ ਵਿੱਚ switching sides for various reasons, ਕੋਈ ਕਿਸੇ ਦੇ ਪਾਰਟੀ ਦੇ ਇਹ ਤੇ ਹੈ ਨਹੀਂ, ਕੋਈ ਵੇਰੀਅਸ ਰੀਜ਼ਨਸ ਹੋ ਸਕਦੇ ਨੇ। ਤੋ ਇਹ ਗੱਲ ਕਰਨੀ ਵੀ ਮਾਈ ਟ੍ਰੇਟਰ ਫਰੈਂਡ, ਇੱਕ ਦੇਖੋ, ਇਸ 'ਚ ਕੋਈ ਦੋ ਰਾਏ ਨਹੀਂ ਵੀ ਉਹਨੂੰ ਟਾਰਗੇਟ ਕੀਤਾ ਗਿਆ ਔਰ ਮੈਂ ਸਮਝਦਾ ਇੱਕ ਬਹੁਤ ਵੱਡੀ ਬੇਇੱਜ਼ਤੀ ਹੈ। ਔਰ ਇੱਕ ਲੀਡਰ ਨੂੰ ਤੁਸੀਂ, he is a minister of state, ਤੁਸੀਂ ਇੱਕ ਕੈਬਨਿਟ ਮਿਨਿਸਟਰ ਨੂੰ ਬੁਲਾ ਕੇ ਇਹ ਗੱਲ ਕਰਨੀ, ਓਏ ਤੂੰ ਟ੍ਰੇਟਰ ਹੈ, ਤੇ ਦੂਜੇ ਹੱਸਣ, ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ। ਮੈਂ ਹੁਣ ਡਿਕਸ਼ਨਰੀ ਦੇ ਵਿੱਚੋਂ ਕੱਢ ਕੇ ਦਵਾਂ ਵੀ ਇਹਦੇ ਮਾਇਨੇ ਕੀ ਨੇ। ਜਿਹੜੇ ਮਾਇਨੇ ਤੁਸੀਂ ਕਹਿੰਦੇ ਹੋ ਵੀ ਗੱਦਾਰ ਲਫ਼ਜ਼ ਜਿਹੜਾ ਹੈ, ਇਹ ਗਲਤ ਹੈ। ਇਹ ਗੱਦਾਰ ਲਫ਼ਜ਼ ਗਲਤ ਹੈ ਕਿ ਇਹਨਾਂ ਕੋਈ ਨਾਰਾਜ਼ਗੀਆਂ ਹੋ ਸਕਦੀਆਂ ਨੇ, ਪਰ ਉਹ ਇਸ ਤਰੀਕੇ ਨਾਲ ਜ਼ਾਹਰ ਕਰਨਾ ਇੱਕ ਪ੍ਰੈਸ ਸਾਹਮਣੇ ਤੇ ਮੈਂ ਸਮਝਦਾ ਸ਼ੋਭਾ ਨਹੀਂ ਦਿੰਦੀ, ਜਿਹੜੀ ਕਿ ਕਾਂਗਰਸ ਜਿਹੜੀ ਖਾਸ, ਮੈਂ ਤਾਂ ਕਹਿੰਦਾ ਵੀ ਰਾਹੁਲ ਗਾਂਧੀ ਦੇ ਰਹੇ ਤੇ BJP ਨੂੰ ਤੇ ਇਹਦੇ ਵਰਗਾ ਲੀਡਰ ਹੀ ਹੋਰ ਕੋਈ ਨਹੀਂ ਚਾਹੀਦਾ। ਇਹ ਜਿੱਥੇ ਕਾਂਗਰਸ ਆ ਗਈ ਡਿੱਗਣੀ ਸ਼ੁਰੂ ਹੋ ਗਈ ਹੈ, ਸਾਰੇ ਹਿੰਦੁਸਤਾਨ ਚੋਂ ਸਾਫ਼ ਹੀ ਹੋ ਰਹੀ ਹੈ, because he doesn't have a leadership quality. ਕਦੀ ਮੋਦੀ ਸਾਹਿਬ ਦੇ ਮੂੰਹ ਤੋਂ, ਕਦੀ ਕਦੇ BJP ਦੇ ਕਿਸੇ ਲੀਡਰ ਦੇ ਮੂੰਹ 'ਚੋਂ ਇਹੋ ਜਿਹੀ ਗੱਲ ਸੁਣੀ ਹੈ? ਘੱਟੋ ਘੱਟ ਤੁਸੀਂ ਕਿੱਥੇ ਬੈਠੇ ਹੋ ਯਾਰ? ਪਾਰਲੀਮੈਂਟ ਜਿਹੜਾ ਸਾਰੀ ਦੁਨੀਆ ਤੁਹਾਨੂੰ ਵੇਖਦੀ ਹੈ, ਤੁਸੀਂ ਕਾਨੂੰਨ ਬਣਾਉਣ ਵਾਲੇ ਹੋ ਤੇ ਤੁਸੀਂ ਕਾਨੂੰਨ ਬਣਾਉਣ ਵਾਲੇ ਤਮਾਸ਼ੇ ਵਿਖਾਉਂਦੇ ਫਿਰੋ ਤੇ ਉਹ ਕੋਈ ਗੱਲ ਨਹੀਂ ਬਣਦੀ।